ਸਰ, ਜਿਵੇਂ ਕਿ ਅ, ਸਾਰਿਆਂ ਦੇ ਧਿਆਨ 'ਚ ਹੀ ਹੈ ਜੀ, ਛੱਬੀ ਜਨਵਰੀ ਗਣਤੰਤਰਤਾ ਦਿਵਸ ਨੂੰ ਮੌੜ ਮੰਡੀ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀਗਾ ਜੀ। ਉਸ ਦੌਰਾਨ ਅ, ਕਰਨੈਲ ਸਿੰਘ ਪ੍ਰਧਾਨ ਜੀ, ਮੌੜ ਮੰਡੀ ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਸਰ ਇੱਕ ਜਾਣ ਬੁੱਝ ਕੇ ਰਾਜਨੀਤਿਕ ਸਾਜ਼ਿਸ਼ ਦੇ ਅਧੀਨ mla ਸੁਖਬੀਰ ਸਿੰਘ ਮੈਸਰਖਾਨਾ ਦੇ ਉੱਪਰ ਆਰੋਪ ਲਗਾਏ ਨੇ ਕਿ ਮੈਨੂੰ ਤੂੰ ਤੀਹ ਲੱਖ ਰੁਪਇਆ ਦੇ ਕੇ ਅ, ਪ੍ਰਧਾਨ ਬਣਾਇਆ ਸੀਗਾ ਨਗਰ ਕੌਂਸਲ ਮੌੜ ਦਾ, ਮੈਂ ਤੈਨੂੰ ਤੀਹ ਲੱਖ ਰੁਪਇਆ ਦੇ ਕੇ ਖਰੀਦ ਲਿਆ, ਜੋ ਕਿ ਕੁਝ ਹੋਰ ਵੀ ਘਟੀਆ ਵਰਡ ਯੂਜ਼ ਕੀਤੇ ਸੀਗੇ, ਜਿਹੜੇ ਕਿ ਮੈਂ ਇੱਥੇ ਨਹੀਂ ਚੰਗੇ ਸਮਝਦਾ ਵੀ ਇਹ ਬੋਲੇ ਜਾਣ ਮੀਡੀਆ ਦੇ ਉੱਪਰ ਜੀ। ਤੇ ਉਸੇ ਅਧੀਨ ਹੀ ਸਰ ਜਦੋਂ ਅ, ਮੈਨੂੰ ਸੁਖਬੀਰ ਸਿੰਘ ਮੈਸਰਖਾਨਾ ਜੀ ਦਾ ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਆਪਣੇ ਤੇ ਆਹ ਆਹ ਹੋ ਗਿਆ ਤੇ ਤੁਸੀਂ ਮੇਰੇ ਵਕੀਲ ਬਣ ਕੇ ਤੇ ਇੱਕ ਉਹਨਾਂ ਨੂੰ ਲੀਗਲ ਨੋਟਿਸ ਦਿਓ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਜਾਇਜ਼ ਬਣਦੀ ਆ, ਉਹ ਉਹਨਾਂ ਦੇ ਉੱਤੇ ਤੁਰੰਤ ਪ੍ਰਭਾਵ ਨਾਲ ਕਰੋ।
ਕੀ ਭੇਜਿਆ ਗਿਆ, ਕੀ ਕਾਰਵਾਈ ਕਰਵਾਈ?
ਸਰ, ਇੱਕ ਵਾਰੀ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਸਰਵ ਕੀਤਾ ਹੈਗਾ ਡੈਫਾਮੇਸ਼ਨ ਦਾ ਜੀ, ਵੀ ਜੇਕਰ ਉਹ ਤੁਸੀਂ ਉਹਨਾਂ ਨੂੰ ਜਾਇਜ਼ ਲੱਗਦਾ ਤਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਦੀ ਮਾਫੀ ਮੰਗ ਲੈਣ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ। ਜੇਕਰ ਉਹ ਮ, ਦਿੱਤੇ ਗਏ ਟਾਈਮ ਦੇ ਦੌਰਾਨ ਆਪਦੀ ਮਾਫੀ ਨਹੀਂ ਮੰਗਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੀ ਮਾਨਯੋਗ ਅਦਾਲਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸ ਚੱਲਣਗੇ।
ਸਰ, ਕਿਉਂ ਲੱਗਦਾ ਕਿਉਂ ਕੀਤਾ ਉਹਨਾਂ ਨੇ ਸਾਰਾ ਇਹ? ਤੁਹਾਡੀ ਪਾਰਟੀ ਦੇ ਹੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਉਹ ਨੇ, ਉਹਨਾਂ ਨੇ ਪ੍ਰਧਾਨ ਬਣਿਆ ਉੱਥੇ, ਫਿਰ ਕਿਉਂ ਹੋਇਆ ਸਾਰਾ, ਕਾਰਨ ਕੀ ਲੱਗਦਾ ਹੈ?
ਅ ਸਰ, ਸਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਚੁੱਕੇ ਆ ਜੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਕਾਂਗਰਸ 'ਚ ਵੀ ਪ੍ਰਧਾਨ ਰਹੇ ਨੇ ਜੀ, ਅਕਾਲੀ ਦਲ 'ਚ ਵੀ ਪ੍ਰਧਾਨ ਰਹੇ ਨੇ, ਤੇ ਹੁਣ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਲੱਗ ਕੇ ਪ੍ਰਧਾਨ ਲੱਗ ਗਏ। ਪਰ ਹੁਣ ਉਹ ਕੀ ਹੈ ਜੀ, mla ਸਾਹਿਬ ਉੱਥੇ ਵਧੀਆ ਕੰਮ ਕਰੀ ਜਾਂਦੇ ਆ ਮੌੜ ਮੰਡੀ ਦੇ ਵਿੱਚ, ਉਹ ਚਾਹੁੰਦੇ ਆ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਕਰਪਸ਼ਨ ਨਾ ਹੋਵੇ। ਪਰ ਪ੍ਰਧਾਨ ਜੀ ਅਹ ਇੱਕ ਪੁਰਾਣੇ ਠੇਕੇਦਾਰ ਨੇ ਜੋ ਸਾਰੇ ਕੰਮ ਆਪ ਦੇ ਅੰਡਰ ਲੈ ਕੇ ਆਪ ਹੀ ਕਰਨੇ ਚਾਹੁੰਦੇ ਆ, ਤੇ ਜਿਹੜੇ ਕਿ mla ਸਾਹਿਬ ਨਹੀਂ ਚਾਹੁੰਦੇ ਸੀਗੇ ਵੀ ਕਿਤੇ ਕੋਈ ਕਰਪਸ਼ਨ ਹੋਵੇ, ਜਾਂ ਪੰਜਾਬ ਸਰਕਾਰ ਵੀ ਨਹੀਂ ਚਾਹੁੰਦੀ ਜੀ ਵੀ ਕਿਤੇ ਕੋਈ ਕਰਪਸ਼ਨ ਹੋਵੇ ਤੇ ਸਾਰਾ ਕੰਮ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਇਹ ਸੀ ਇੰਨੀ ਕੁ ਰੰਜਿਸ਼ ਆ ਉਹਨਾਂ ਦੀ ਜੀ, ਬਸ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨਾ ਚਾਹੁੰਦੇ ਆ ਜੀ।